ਕਿਉਂਕਿ ਇਹਨਾਂ ਦਾ ਜਿਹੜਾ ਘਰ ਹੈ, ਜਿਹੜੀ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਾਰਿਸ਼ ਪਈ ਹੈ, ਉਸ ਦੇ ਕਰਕੇ ਇੱਕ ਤਬਾਹੀ ਹੋਈ ਹੈ। ਕਿਉਂਕਿ ਆਪਣਾ ਘਰ ਤਾਂ ਕਿਹਾ ਜਾਂਦਾ ਕਿ ਕੇਸਰ ਦੀ ਕਿਆਰੀ ਵਾਂਗ ਹੁੰਦਾ, ਜਿਹਦਾ ਆਪਣਾ ਘਰ ਨੁਕਸਾਨਿਆ ਜਾਵੇ ਉਹਦੇ ਦਿਲ ਤੇ ਕੀ ਬੀਤਦੀ ਹੈ। ਛੱਤ ਜਿਹੜੀ ਹੈ ਉਹ ਹਿੱਲ ਜਾਵੇ, ਘਰ ਨੂੰ ਤਰੇੜਾਂ ਪੈ ਜਾਣ, ਧਰਤੀ ਇਉਂ ਲੱਗੇ ਕਿ ਜਿਵੇਂ ਧਸਣ ਲੱਗੀ ਆ, ਤਾਂ ਤੁਸੀਂ ਸਮਝੋ ਦਿਲ ਤੇ ਕੀ ਬੀਤਦੀ ਹੈ।
ਰਾਤ ਨੂੰ ਜਦੋਂ ਬਾਰਿਸ਼ ਜ਼ਿਆਦਾ ਹੋਈ ਹੈ, ਬਾਲੇ ਸਾਡੇ ਜਦੋਂ ਤੜਨ ਲੱਗ ਪਏ, ਮਕਾਨ ਤੜਨ ਲੱਗ ਪਏ, ਤਿੜਕ ਤਿੜਕ ਹੋ ਗਏ, ਤਾਂ ਮੇਰੇ ਪਰਿਵਾਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਮੇਰੀ ਗੁੜੀਆ ਵੀ ਥੱਲੇ ਆਉਣ ਤੋਂ ਬਚ ਕੇ, ਮੈਂ ਵੀ ਬਚ ਗਿਆ। ਔਰ ਗੁੜੀਆ ਸੱਟ ਬਾਂਹ 'ਤੇ ਲੱਗੀ, ਜੋ ਉੱਪਰੋਂ ਇੱਟਾਂ ਜਿਹੜੀਆਂ ਸੀਗੀਆਂ ਉੱਥੇ ਲੱਗ ਗਈਆਂ ਅਤੇ ਉਹਦੇ ਹੰਸ ਵੀ ਥੋੜ੍ਹਾ ਜਿਹਾ ਪਤਾ ਨਹੀਂ ਹਿੱਲ ਗਿਆ, ਪਤਾ ਨਹੀਂ ਕੀ ਪ੍ਰੋਬਲਮ ਹੈ, ਚੈੱਕ ਵੀ ਨਹੀਂ ਕਰਵਾਇਆ ਹੋਇਆ, ਥੋੜ੍ਹਾ ਜਿਹਾ ਮਜਬੂਰੀ ਕਰਕੇ।
ਗੁੜੀਆ ਤੇ ਕਹਿੰਦੇ ਸੱਟ ਵੀ ਲੱਗੀ ਹੈ।
ਮੈਂ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ ਹੀ ਮੇਰਾ ਜਿਹੜਾ ਘਰ ਬਾਰ ਬਣਨਾ ਆ। ਮੇਰੀ ਲੜਕੀ ਵੀ ਆਪ ਨੂੰ ਪਤਾ ਹੀ ਹੈ ਕਿ
ਦੇਖੋ, ਇਹ ਜਿਗਰ ਦਾ ਖੂਨ ਜਿਹੜਾ ਨਾ ਅੱਖ 'ਚ ਆਉਣ ਵਾਲੀ ਗੱਲ ਹੈ। ਔਰ ਮੈਂ ਇੱਥੇ ਇੱਕ ਨਿਰਾਸ਼ਾ 'ਚ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਹਮੇਸ਼ਾ ਹਰ ਇੱਕ ਦੀ ਸਪੋਰਟ ਕੀਤੀ, ਜਿੰਨੀ ਮੈਂ ਇਹਨਾਂ ਬਾਰੇ ਜਾਣਕਾਰੀ ਹਾਸਲ ਕਰ ਸਕਿਆ।
ਨਾ 4 ਵਜੇ ਮੇਰੇ ਬੱਚੇ ਤਾਂ ਅਸੀਂ ਪਾਣੀ ਜਾਣੀ ਕਿ ਵਾਈਪਰਾਂ ਨਾਲ ਅੰਦਰੋਂ ਕੱਢ ਰਹੇ ਸੀਗੇ, ਜਾਣੀ ਕਿ ਆਹ ਦਰਵਾਜ਼ਾ ਵੀ ਨਹੀਂ ਖੋਲ੍ਹ ਰਿਹਾ ਸੀ, ਉੱਧਰੋਂ ਵੀ ਨਹੀਂ ਖੋਲ੍ਹ ਰਿਹਾ ਸੀਗਾ। ਉੱਧਰੋਂ ਮੇਰੇ ਹਸਬੈਂਡ ਉੱਧਰ ਪਾਣੀ ਦੇ ਇੱਦਾਂ ਕਦੀ ਬਾਲਟੀ ਇੱਦਾਂ ਕਰਨ, ਕਦੀ ਇੱਦਾਂ ਕਰਨ। ਤਾਂ ਇਹਨਾਂ ਨੂੰ ਮੈਂ ਕਹਿੰਦੀ, ਮੈਂ ਕਿਹਾ ਤੁਸੀਂ ਥੱਲੇ ਆ ਜਾਣਾ, ਨਾ ਕਰੋ ਇਹ ਕੰਮ। ਉੱਧਰੋਂ ਮੇਰੇ ਬੱਚੇ ਦੋਏ ਲੱਗੇ ਉਹ ਟਾਈਮ ਸਾਨੂੰ ਭੁੱਲਣਾ ਨਹੀਂ ਹੈਗਾ ਜੋ ਸਾਡੇ ਤੇ ਬੀਤੀ ਆ ਕੱਲ੍ਹ।
ਨਾਲ ਖੜਨਾ ਪੈਣਾ, ਤੁਸੀਂ ਨਾਲ ਖੜ ਜਾਓਗੇ, ਇਹਨਾਂ ਨੂੰ ਹੌਸਲਾ ਹੋ ਜਾਵੇਗਾ, ਇਹ ਪੈਰਾਂ ਤੇ ਆ ਜਾਣਗੇ, ਦਰਬਦਰ ਦੀਆਂ ਠੋਕਰਾਂ ਨਹੀਂ ਖਾਣਗੇ, ਰੋਲਣਗੇ ਨਹੀਂ। ਸਿਆਸਤਦਾਨਾਂ ਨੇ ਤਾਂ ਕਦੀ ਸਾਥ ਨਹੀਂ ਦੇਣਾ।
ਲੜਕੀ ਮੇਰੇ ਬਰਾਬਰ ਦੀ 11ਵੇਂ ਮਹੀਨੇ 'ਚ ਸਾਡਾ ਦੇਖ ਦਿਖਾਈ ਹੋਣਾ ਸੀਗਾ ਲੜਕੀ ਦਾ। ਮੈਂ ਤਾਂ ਉਹ ਸੋਚਿਆ ਵੀ ਮਾੜਾ ਮੋਟਾ ਰੰਗ ਕਰਾ ਕੇ ਮੈਂ ਚਲੋ ਘਰ ਬਾਰ ਬਣਾ ਕੇ ਮੈਂ ਦੇਖ ਦਿਖਾਈ ਕਰਾ ਦੂੰਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੇ 'ਤੇ ਆਹ ਵਕਤ ਪੈ ਜਾਣਾ। ਮਨ ਟੁੱਟ ਗਿਆ ਭਾਜੀ, ਜ਼ਿਆਦਾ ਟੁੱਟ ਗਿਆ, ਦਿਲ ਟੁੱਟ ਗਿਆ।
ਨਹੀਂ, ਤੁਹਾਨੂੰ ਟੁੱਟਣ ਨਹੀਂ ਦਿੰਦੇ ਮੱਲਪੁਰ ਅੜਕਾਂ ਦੇ ਲੋਕ ਜਿਹੜੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਹਾਡੇ ਪਿੰਡ ਦਾ ਹੀਰਾ ਆ, ਸਿਆਸਤਦਾਨਾਂ ਨੇ ਮੁੱਲ ਨਹੀਂ ਪਾਇਆ, ਤੁਸੀਂ ਇਹਨੂੰ ਉੱਜੜਨ ਨਾ ਦਈਓ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਰਲ ਮਿਲ ਕੇ ਸਾਥ ਦਈਓ, ਅਸੀਂ ਵੀ ਤੁਹਾਡਾ ਸਾਥ ਪੂਰਾ ਦੇਵਾਂਗੇ, ਪਰ ਪਹਿਲ ਤੁਹਾਡੀ ਹੈ। ਗਰੀਬ ਬੰਦਾ ਖਾਊਗਾ ਕੀ ਤੇ ਪਕਾਊਗਾ ਕੀ, ਆਹ ਹਾਲਾਤ ਬਣ ਗਏ ਔਰ ਕੋਈ ਦੇਖਣ ਵਾਲਾ ਵੀ ਨਹੀਂ ਆਇਆ। ਪਿੰਡ ਵਾਲੇ ਜ਼ਰੂਰ ਆਏ ਨੇ, ਹੌਸਲਾ ਦਿੱਤਾ, ਸਾਥ ਦੇਣ ਦਾ ਦਾਅਵਾ ਵੀ ਕੀਤਾ, ਵਾਅਦਾ ਵੀ ਕੀਤਾ, ਲੇਕਿਨ ਇਹ ਸੱਚੀਓ ਤੁਹਾਡੇ ਆਸ ਦੀ ਉਮੀਦ 'ਚ ਬੈਠੇ ਆ। ਇਸ ਤਰੀਕੇ ਇੱਥੇ ਬੱਚੇ ਪੈਂਦੇ ਆ। ਤਾਂ ਕਿ ਵਰਦੇ ਮੀਂਹ ਵਿੱਚ ਚੀਕ ਨਿਕਲੀ, ਹਿੱਲ ਗਏ ਬਾਲੇ, ਪੈ ਗਈਆਂ ਕੰਧਾਂ ਨੂੰ ਤਰੇੜਾਂ। ਕਿਸੇ ਦੀਆਂ ਸਧਰਾਂ ਖੁਰਦੀਆਂ ਦੇਖ ਕੇ ਆਪਣਾ ਮਨ ਵੀ ਕਿਤੇ ਖੁਰਦਾ। ਦੁੱਖ ਛੇੜਾਂ ਤਾਂ ਦੱਸ ਕੀ ਛੇੜਾਂ, ਦੁੱਖ ਛੇੜਾਂ ਤਾਂ ਦੱਸ ਕਿਹੜਾ ਦੁੱਖ ਛੇੜਾਂ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਮੱਲਪੁਰ ਅੜਕਾਂ ਵਿਖੇ ਮੌਜੂਦ ਹਾਂ ਔਰ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਵੀਰ ਸੁਰਜੀਤ ਮੱਲਪੁਰੀ ਹੁਣਾਂ ਦੇ ਘਰ ਪਹੁੰਚੇ ਹਾਂ। ਮਨ 'ਚ ਬੜੀ ਨਿਰਾਸ਼ਾ ਹੈ, ਮਨ 'ਚ ਬੜਾ ਦੁੱਖ ਹੈ, ਤਕਲੀਫ ਹੈ, ਕਿਉਂਕਿ ਇਹਨਾਂ ਦਾ ਜਿਹੜਾ ਘਰ ਹੈ, ਜਿਹੜੀ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਾਰਿਸ਼ ਪਈ ਹੈ, ਉਸ ਦੇ ਕਰਕੇ ਇੱਕ ਤਬਾਹੀ ਹੋਈ ਹੈ। ਕਿਉਂਕਿ ਆਪਣਾ ਘਰ ਤਾਂ ਕਿਹਾ ਜਾਂਦਾ ਕਿ ਕੇਸਰ ਦੀ ਕਿਆਰੀ ਵਾਂਗ ਹੁੰਦਾ, ਜਿਹਦਾ ਆਪਣਾ ਘਰ ਨੁਕਸਾਨਿਆ ਜਾਵੇ ਉਹਦੇ ਦਿਲ ਤੇ ਕੀ ਬੀਤਦੀ ਹੈ। ਛੱਤ ਜਿਹੜੀ ਹੈ ਉਹ ਹਿੱਲ ਜਾਵੇ, ਘਰ ਨੂੰ ਤਰੇੜਾਂ ਪੈ ਜਾਣ, ਧਰਤੀ ਇਉਂ ਲੱਗੇ ਕਿ ਜਿਵੇਂ ਧਸਣ ਲੱਗੀ ਆ, ਤਾਂ ਤੁਸੀਂ ਸਮਝੋ ਦਿਲ ਤੇ ਕੀ ਬੀਤਦੀ। ਔਰ ਉਸੇ ਘਰ 'ਚ ਤੁਹਾਡੇ ਨਾਲ ਤੁਹਾਡੀ ਬੀਵੀ, ਤੁਹਾਡੇ ਬੱਚੇ ਹੋਣ ਤਾਂ ਚਿੰਤਾ ਤਾਂ ਹੁੰਦੀ ਹੈ। ਸੁਰਜੀਤ ਮੱਲਪੁਰੀ ਉਹਨਾਂ ਦੀ ਗੱਲ ਕਰੀਏ, ਇਹ ਵੀਰ ਜੀ ਜੀ ਕਰਕੇ ਸਭ ਨੂੰ ਬੁਲਾਉਂਦੇ ਆ, ਪਿਆਰ ਸਤਿਕਾਰ ਨਾਲ ਬੁਲਾਉਂਦੇ ਆ ਔਰ ਮੂੰਹ ਸੁੱਕਦਾ ਜੀ ਜੀ ਕਰਦਿਆਂ ਨੂੰ। ਪਰ ਅੱਜ ਜਿਹੜਾ ਜੀ ਆ ਉਹ ਘਟੀ ਜਾਂਦਾ, ਘਬਰਾਹਟ ਹੋ ਰਹੀ ਹੈ, ਕਿਉਂਕਿ ਆਪਣਾ ਘਰ ਜਿਹੜਾ ਆ ਉਹ ਤਹਿਸ ਨਹਿਸ ਹੋ ਗਿਆ। ਬੱਚੇ ਜਿਹੜੇ ਆ ਉਹ ਮਜਬੂਰ ਹੋ ਗਏ ਕਿ ਜਾ ਕੇ ਧਾਰਮਿਕ ਸਥਾਨ ਤੇ ਰਹਿਣ। ਘਰ ਦਾ ਸਾਰਾ ਸਮਾਨ ਜਿਹੜਾ ਧਾਰਮਿਕ ਸਥਾਨ ਤੇ ਲਿਜਾਣਾ ਪਿਆ। ਔਰ ਮੈਂ ਇੱਕ ਬੇਨਤੀ ਜ਼ਰੂਰ ਇੱਥੇ ਜਦੋਂ ਪਹੁੰਚਿਆ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹ ਪਿੰਡ ਦੇ ਜਿਹੜੇ NRI ਸੱਜਣ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ। ਪਰ ਉਸ ਤੋਂ ਪਹਿਲਾਂ ਜਿਹੜਾ ਦਰਦ ਇਹ ਆਪਣੇ ਦਿਲ 'ਚ ਸਮੇਟੀ ਬੈਠੇ ਆ, ਉਹ ਤੁਹਾਡੇ ਸਾਹਮਣੇ ਉਜਾਗਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਹਾਲਾਤ ਰੱਬ ਨਾ ਕਰੇ ਕਿਸੇ ਦੇ ਬਣਨ। ਕਿਉਂਕਿ ਬੰਦਾ ਸਾਰੀ ਜ਼ਿੰਦਗੀ ਪੈਸੇ ਇਕੱਠੇ ਕਰਕੇ, ਪੈਸੇ ਜੋੜ ਕੇ, ਮਿਹਨਤ ਕਰਕੇ ਆਪਣੇ ਸਿਰ ਤੇ ਇੱਕ ਛੱਤ ਚਾਹੁੰਦਾ, ਤੇ ਜੇ ਛੱਤ ਤਹਿਸ ਨਹਿਸ ਹੋਣ ਲੱਗੇ, ਤਰੇੜਾਂ ਪੈ ਜਾਣ ਘਰ ਨੂੰ, ਤਾਂ ਦਿਲ ਤੇ ਕੀ ਬੀਤਦੀ ਆ ਤੁਸੀਂ ਸਮਝ ਸਕਦੇ ਹੋ। ਸੁਰਜੀਤ ਮੱਲਪੁਰੀ ਸਾਹਿਬ, ਮਨ ਨੂੰ ਤਕਲੀਫ ਹੈ, ਪਰ ਤੁਸੀਂ ਜ਼ਰੂਰ ਇੱਕ ਵਾਰੀ ਸਮਝਾਓ ਉਸ ਦਿਨ ਕੀ ਹੋਇਆ ਜਦੋਂ ਰਾਤ ਨੂੰ ਤਰੇੜਾਂ ਆ ਗਈਆਂ, ਬੱਚੇ ਡਰ ਗਏ, ਕੀ ਮਾਹੌਲ ਬਣਿਆ, ਦੱਸੋ ਇੱਕ ਵਾਰੀ।
ਸਭ ਤੋਂ ਪਹਿਲਾਂ ਜੀ ਮੈਂ PB32 channel Nawanshahr ਤੋਂ ਸੂਰੀ ਸਾਹਿਬ ਜੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਨਗਰ ਵਿੱਚ ਮੱਲਪੁਰ ਅੜਕਾਂ 'ਚ ਪਹੁੰਚੇ ਆ। ਬਸ ਹੋਣਾ ਕਿ ਜੀ ਰਾਤ ਨੂੰ ਜਦੋਂ ਬਾਰਿਸ਼ ਜ਼ਿਆਦਾ ਹੋਈ ਹੈ, ਬਾਲੇ ਸਾਡੇ ਜਦੋਂ ਤੜਨ ਲੱਗ ਪਏ, ਮਕਾਨ ਤੜਨ ਲੱਗ ਪਏ, ਤੜਕ ਤੜਕ ਹੋ ਗਏ, ਤਾਂ ਮੇਰੇ ਪਰਿਵਾਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਮੇਰੀ ਗੁੜੀਆ ਵੀ ਥੱਲੇ ਆਉਣ ਤੋਂ ਬਚ ਕੇ, ਮੈਂ ਵੀ ਬਚ ਗਿਆ। ਔਰ ਗੁੜੀਆ ਸੱਟ ਬਾਂਹ 'ਤੇ ਲੱਗੀ, ਜੋ ਉੱਪਰੋਂ ਇੱਟਾਂ ਜਿਹੜੀਆਂ ਸੀਗੀਆਂ ਉੱਥੇ ਲੱਗ ਗਈਆਂ ਤੇ ਉਹਦੇ ਹੰਸ ਵੀ ਥੋੜ੍ਹਾ ਜਿਹਾ ਪਤਾ ਨਹੀਂ ਹਿੱਲ ਗਿਆ, ਪਤਾ ਨਹੀਂ ਕੀ ਪ੍ਰੋਬਲਮ ਹੈ, ਚੈੱਕ ਵੀ ਨਹੀਂ ਕਰਵਾਇਆ ਹੋਇਆ, ਥੋੜ੍ਹਾ ਜਿਹਾ ਮਜਬੂਰੀ ਕਰਕੇ ਸਮਾਨ ਅੰਦਰ ਸਾਡਾ ਪਿਆ ਸੀ ਔਰ ਸਾਡੇ ਅੰਦਰ ਤਾਰਾਂ ਨੂੰ ਅੱਗ ਵੀ ਲੱਗ ਗਈ, ਸਾਰੇ ਬਿਜਲੀ ਤਾਰਾਂ ਵੀ ਸੜ ਗਈਆਂ ਪਾਣੀ ਪੈਣ ਨਾਲ।
ਗੁੜੀਆ ਤੇ ਕਹਿੰਦੇ ਸੱਟ ਵੀ ਲੱਗੀ।
ਬਾਕੀ ਨੁਕਸਾਨ ਸਾਡੇ ਘਰ ਦਾ ਜ਼ਿਆਦਾ ਹੋ ਗਿਆ। ਇਸ ਟਾਈਮ ਅਸੀਂ ਬਹੁਤ ਗਰੀਬ ਹਾਂ। ਮੈਂ ਸਾਰੀ ਸਮੂਹ ਪੰਚਾਇਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ੍ਹ ਮੇਰੇ ਘਰ ਆ ਕੇ ਬਹੁਤ ਮੇਰੀ ਮਦਦ ਸਹਿਯੋਗ ਕੀਤਾ, ਹਾਲ ਚਾਲ ਪੁੱਛਿਆ, ਮੈਨੂੰ ਬੜਾ ਹੌਸਲਾ ਦਿੱਤਾ ਨਗਰ ਨਿਵਾਸੀਆਂ ਨੇ।
ਹਾਲ ਚਾਲ ਪੁੱਛਿਆ।
ਔਰ NRI ਵੀਰਾਂ ਦੇ ਵੀ ਮੈਨੂੰ ਫੋਨ ਆਏ ਆ ਵੀ ਸਰਜੀਤ ਮਲਪੁਰੀ ਸਾਹਿਬ ਫਿਕਰ ਨਾ ਕਰ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਪਰ ਮੈਂ ਉਹਨਾਂ ਵੀਰਾਂ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ ਹੀ ਮੇਰਾ ਜਿਹੜਾ ਘਰ ਬਾਰ ਬਣਨਾ ਆ। ਮੇਰੀ ਲੜਕੀ ਵੀ ਆਪ ਨੂੰ ਪਤਾ ਹੀ ਆ ਕਿ
ਦੇਖੋ, ਇਹ ਜਿਗਰ ਦਾ ਖੂਨ ਜਿਹੜਾ ਨਾ ਅੱਖ 'ਚ ਆਉਣ ਵਾਲੀ ਗੱਲ ਹੈ। ਔਰ ਮੈਂ ਇੱਥੇ ਇੱਕ ਨਿਰਾਸ਼ਾ 'ਚ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਹਮੇਸ਼ਾ ਹਰ ਇੱਕ ਦੀ ਸਪੋਰਟ ਕੀਤੀ, ਜਿੰਨੀ ਮੈਂ ਇਹਨਾਂ ਬਾਰੇ ਜਾਣਕਾਰੀ ਹਾਸਲ ਕਰ ਸਕਿਆ। ਆ ਜਿਹੜੇ ਸਿਆਸਤਦਾਨ ਆਪਣੇ ਆਪ ਨੂੰ ਬਹੁਤ ਵੱਡੇ ਕਹਾਉਂਦੇ ਆ, ਪਤਾ ਨਹੀਂ ਕਿਹਦੀ ਕਿਹਦੀ ਮਦਦ ਕੀਤੀ ਹੈ, ਇਹ ਸੋਚ ਕੇ ਕਿ ਸ਼ਾਇਦ ਮੈਨੂੰ ਨੌਕਰੀ ਮਿਲ ਜਾਵੇ, ਸ਼ਾਇਦ ਮੇਰੇ ਬੱਚੇ ਨੂੰ ਨੌਕਰੀ ਮਿਲ ਜਾਵੇ, ਸ਼ਾਇਦ ਧੀ ਨੂੰ ਨੌਕਰੀ ਮਿਲ ਜਾਵੇ। ਉਹਨਾਂ ਦੇ ਘਰ ਪੱਕਿਆਂ ਕਰਦੇ ਰਹੇ, ਲੇਕਿਨ ਆਪਣੇ ਘਰ, ਜਿਹੜਾ ਆਪਣਾ ਘਰ, ਉਹ ਖੋਖਲਾ ਹੋ ਗਿਆ। ਔਰ ਇਸ ਸਿਚੁਏਸ਼ਨ ਨੂੰ ਆਪਾਂ ਸਮਝੀਏ, ਇਸ ਮਾਹੌਲ ਨੂੰ ਸਮਝੀਏ, ਇਸ ਘੜੀ ਨੂੰ ਸਮਝੀਏ ਕਿ ਇੱਕ ਪਿਓ, ਉਹਦੀ ਮਤਲਬ ਮਿਸਿਸ, ਇਹਨਾਂ ਦੇ ਦੋ ਬੱਚੇ, ਧੀ, ਜਵਾਨ ਧੀ ਤੇ ਪੁੱਤ, ਉਹਨਾਂ ਨੂੰ ਮਜਬੂਰੀ 'ਚ ਧਾਰਮਿਕ ਸਥਾਨ ਤੇ ਰਹਿਣਾ ਪੈ ਰਿਹਾ ਜਿੱਥੇ ਬਾਰ ਕੋਈ ਨਹੀਂ, ਦਰਵਾਜ਼ਾ ਕੋਈ ਨਹੀਂ ਹੈ। ਮਤਲਬ ਛੱਤ ਹੈ, ਸ਼ੁਕਰ ਹੈ ਰੱਬ ਦਾ ਛੱਤ ਹੈ, ਧਾਰਮਿਕ ਸਥਾਨ ਦੀ ਛੱਤ ਹੈ, ਲੇਕਿਨ ਦਰਵਾਜ਼ਾ ਕੋਈ ਨਹੀਂ ਹੈ। ਉੱਥੇ ਵਿੱਚ ਹੀ ਕਿਚਨ ਇਹਨਾਂ ਨੇ ਆਪਣੀ ਛੋਟੀ ਜਿਹੀ ਹੁਣ ਟੈਂਪਰੇਰੀ ਬਣਾਉਣੀ ਪਈ ਹੈ। ਸਾਰਾ ਸਮਾਨ ਖਿਲ ਰਿਹਾ ਪਿਆ। ਆਪਾਂ ਉਸ ਸਥਿਤੀ ਨੂੰ ਇੱਕ ਵਾਰ ਸਮਝੋ, ਜਾ ਕੇ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਉਹ ਜਾ ਕੇ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ। ਤਰਸਯੋਗ ਹਾਲਾਤ ਬਣ ਗਏ ਆ। ਔਰ ਇਕੱਲਾ ਇਹ ਨਹੀਂ ਰੋ ਰਹੇ, ਮੈਂ ਜਿਵੇਂ ਪਹਿਲਾਂ ਕਿਹਾ ਕਿ ਇਹਨਾਂ ਦੀਆਂ ਸਦਰਾਂ ਖੁਰਦੀਆਂ ਦੇਖ ਕੇ ਆਪਣਾ ਮਨ ਵੀ ਕਿਤੇ ਅੰਦਰੋਂ ਖੁਰਦਾ, ਆਪਣੇ ਮਨ ਨੂੰ ਵੀ ਸੱਟ ਵੱਜਦੀ। ਔਰ ਜਿੰਨੇ ਮੱਲਪੁਰ ਅੜਕਾਂ ਦੇ NRI ਵੀਰ ਨੇ, ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ, ਕਿਉਂਕਿ ਇਹਨਾਂ ਨੇ ਲੜਨਾ, ਇਹਨਾਂ ਨੇ ਲੜਾਈ ਤਾਂ ਲੜਨੀ ਹੈ, ਪਰ ਤੁਹਾਨੂੰ ਨਾਲ ਖੜਨਾ ਪੈਣਾ। ਤੁਸੀਂ ਨਾਲ ਖੜ ਜਾਓਗੇ, ਇਹਨਾਂ ਨੂੰ ਹੌਸਲਾ ਹੋ ਜਾਵੇਗਾ, ਇਹ ਪੈਰਾਂ ਤੇ ਆ ਜਾਣਗੇ, ਦਰਬਦਰ ਦੀਆਂ ਠੋਕਰਾਂ ਨਹੀਂ ਖਾਣਗੇ, ਰੋਲਣਗੇ ਨਹੀਂ। ਸਿਆਸਤਦਾਨਾਂ ਨੇ ਤਾਂ ਕਦੀ ਸਾਥ ਨਹੀਂ ਦੇਣਾ, ਇਹਨਾਂ ਤੋਂ ਪਤਾ ਨਹੀਂ ਕਿਹੜੇ ਕਿਹੜੇ ਪੇਪਰ ਭਰਵਾਈ ਜਾਂਦੇ ਆ, ਮਿਲਣਾ ਕੱਖ ਨਹੀਂ। ਤੁਸੀਂ ਸਾਥ ਦਓਗੇ ਤਾਂ ਦੁਆਵਾਂ ਜ਼ਰੂਰ ਮਿਲਣੀਆਂ, ਔਰ ਕਿਸੇ ਨੇਕ ਬੰਦੇ ਦੀ ਮਦਦ ਕਰਨੀ ਪ੍ਰਭੂ ਦੀ ਭਗਤੀ ਬਰਾਬਰ ਹੈ। ਔਰ ਜ਼ਰੂਰ ਮੈਂ ਤੁਹਾਡੇ ਅੱਗੇ ਬੇਨਤੀ ਕਰੂੰਗਾ, ਮੱਲਪੁਰ ਅੜਕਾਂ ਦੇ ਜਿੰਨੇ NRI ਵੀਰ ਨੇ, ਜ਼ਰੂਰ ਆਪਾਂ ਮੱਲਪੁਰੀ ਸਾਹਿਬ ਦੀ, ਸੁਰਜੀਤ ਮੱਲਪੁਰੀ ਸਾਹਿਬ ਦੀ ਮਦਦ ਕਰਨੀ ਹੈ। ਦੇਖੋ, ਕਿਤੇ ਵੀ ਜਾਂਦੇ ਨੇ, ਸ਼ਹਿਰ ਜਾਂਦੇ ਨੇ, ਪਿੰਡਾਂ 'ਚ ਜਾਂਦੇ ਨੇ, ਤੁਹਾਡਾ ਪਿੰਡ ਦਾ ਨਾਂ ਪਹਿਲਾਂ ਲਿਆ ਜਾਂਦਾ, ਮੱਲਪੁਰੀ ਸਾਹਿਬ ਕਹਿ ਕੇ ਲੋਕ ਇਹਨਾਂ ਨੂੰ ਸੰਬੋਧਨ ਕਰਦੇ, ਤਾਂ ਇਹਨਾਂ ਨੂੰ ਸਾਂਭਣਾ ਬਹੁਤ ਜ਼ਰੂਰੀ। ਮੱਲਪੁਰੀ ਸਾਹਿਬ, ਹੋਰ ਜਿਹੜੀ ਚੀਜ਼ ਹੈ, ਜਿਹੜਾ ਦਰਦ ਹੈ, ਮੈਂ ਚਾਹੁੰਦਾ ਤੁਸੀਂ ਬਿਆਨ ਕਰੋ।
ਹਾਂਜੀ, ਦੇਖੋ, ਮੈਂ ਤਾਂ ਬੇਨਤੀ ਇਹੀ ਕਰਦਾ, ਮੇਰਾ ਨਗਰ ਬਹੁਤ ਚੰਗਾ ਆ। ਨੌਜਵਾਨ ਮੇਰੇ ਵੀਰਾਂ ਨੇ ਜਿੰਨਾ ਮੇਰਾ ਇੱਥੇ ਸਾਥ ਦਿੱਤਾ, ਸਮੂਹ ਪੰਚਾਇਤ ਨੇ ਕੱਲ੍ਹ ਆ ਕੇ ਸਾਰਿਆਂ ਨੇ ਮੇਰਾ ਸਮਾਨ ਚੁਕਵਾਇਆ। ਮੈਨੂੰ ਕੁਛ ਨਹੀਂ ਪਤਾ ਲੱਗਾ, ਮੈਂ ਤਾਂ ਇੱਕ ਪਾਗਲ ਹੋ ਗਿਆ ਸੀ। ਮੇਰੇ ਦਿਮਾਗ 'ਤੇ ਇੰਨਾ ਚੱਕਰ ਆ ਗਿਆ ਸੀ ਕਿ ਮੈਨੂੰ ਕੁਛ ਨਹੀਂ ਪਤਾ ਲੱਗਦਾ ਸੀ। ਨਾ ਮੈਂ ਇੱਕ ਇਸ ਪਹਿਰਾਵੇ 'ਚ ਕਦੇ ਰਿਹਾ, ਨਾ ਮੈਂ ਸੀਗਾ। ਮੈਂ ਵਧੀਆ ਕੱਪੜਾ ਜਿੱਦਾਂ ਦਾ ਮੈਨੂੰ ਮਿਲਦਾ ਸੀ, ਮੈਂ ਪਾਉਂਦਾ ਸੀਗਾ। ਜਦੋਂ ਮੈਂ ਹਰ ਇੱਕ ਪਾਰਟੀ ਦੀ ਮਦਦ ਕਰਦਾ ਸੀ, ਮੈਂ ਹਰ ਇੱਕ ਪਾਰਟੀ ਦੀ ਸਪੋਰਟ ਕਰਦਾ ਰਿਹਾ, ਹਰ ਇੱਕ ਪਾਰਟੀ 'ਚ ਮੈਂ ਗਾਉਣ ਦਾ ਵੀ ਕੰਮ ਕੀਤਾ, ਪਰ ਮੈਨੂੰ ਕਿਸੇ ਵੀ MLA ਸਾਹਿਬ ਨੇ ਹਜੇ ਤੱਕ ਫੋਨ ਕਰਕੇ ਨਹੀਂ ਕਿਹਾ ਕਿ ਮਲਪ੍ਰੀਤ ਸਾਹਿਬ, ਤੂੰ ਸਾਡੇ ਨਾਲ ਇੰਨੀ ਸਪੋਰਟ ਕਰਦੇ ਆ, ਵੈਸੇ ਤੇਰੀ ਮਦਦ ਲਈ ਖੜ੍ਹੇ ਹਾਂ। ਔਰ ਮੇਰਾ ਘਰ ਜਿਹੜਾ ਖੇਰੋ ਖੇਰੂ ਇਸ ਟਾਈਮ ਹੋ ਚੁੱਕਿਆ। ਮੈਂ ਸਾਰੀ ਉਮਰ ਪਾਰਟੀਆਂ ਵਿੱਚ ਗੁਜ਼ਾਰ ਦਿੱਤੀ ਆ। ਅੱਜ ਲੋਕਾਂ ਦੇ ਮੈਂ ਤਾਅਨੇ ਸੁਣ ਰਿਹਾ ਕਿ ਕਿੰਨਾ ਤੇਰੇ MLA ਪਾਰਟੀਆਂ ਨੇ ਤੇਰੀ ਮਦਦ ਕਰ ਦਿੱਤੀ ਹੈ।
ਇਹ ਸਾਰੀਆਂ ਪਾਰਟੀਆਂ, ਕੋਈ ਇੱਕ ਪਾਰਟੀ ਨਹੀਂ, ਸਾਰੀਆਂ।
ਸਾਰੀਆਂ 'ਚ। ਪਹਿਲਾਂ ਮੈਂ ਕਾਂਗਰਸ ਪਾਰਟੀ 'ਚ ਪੰਕਜ ਜੀ ਨਾਲ ਕੀਤੀ ਸੇਵਾ, ਉਹਨਾਂ ਤੋਂ ਬਾਅਦ ਮੈਂ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਹੈ। ਔਰ ਜਦੋਂ ਜਿਸ ਵੇਲੇ ਖੜ੍ਹੇ ਸੀਗੇ ਆਪਣੇ ਬਾਦ ਸਾਹਿਬ, ਉਹਨਾਂ ਤੋਂ ਬਾਅਦ ਮੈਂ ਫਿਰ ਹੁਣ ਸੇਵਾ ਕੀਤੀ ਆਪਣੇ ਬਹੁਜਨ ਸਮਾਜ ਪਾਰਟੀ ਦੇ ਆਪਣੇ ਡਾਕਟਰ ਨਛੱਤਰ ਸਾਹਿਬ ਜੀ ਨਾਲ, ਇਹਨਾਂ ਨਾਲ ਕੀਤੀ ਹੈ, ਡਾਕਟਰ ਸੁੱਖੀ ਜਾਣੀ, ਸਾਰੇ ਕੈਂਡੀਡੇਟਾਂ ਨਾਲ ਮਦਦ ਕੀਤੀ ਹੈ, ਪਰ ਮੈਨੂੰ ਕਿਸੇ ਦੀ ਕਾਲ ਨਹੀਂ ਆਈ ਹੈਗੀ।
ਕਿਸੇ ਦੀ ਕਾਲ ਆਈ?
ਇਸ ਕਰਕੇ ਮਨ ਟੁੱਟ ਗਿਆ ਭਾਜੀ। ਮੈਂ ਸੋਚਿਆ ਸੀ ਕਿ ਜ਼ਿੰਦਗੀ 'ਚ ਪਹਿਰਾਵਾ ਜਿਹੜਾ ਨਾ, ਇਹ ਲੋਕਾਂ ਨੂੰ ਦੇਖ ਦਿਖਾਵੇ ਦਾ, ਕੋਈ ਪਾਰਟੀ ਲੈਵਲ 'ਤੇ ਆਪਾਂ ਕਹਿ ਦਿੰਦੇ ਹਾਂ ਇਹ ਸਾਡਾ ਵਰਕਰ ਹੈ, ਵਰਕਰ ਲੋਕ ਦਿਖਾਵਾ ਹੈ, ਸੱਚਾ ਵਰਕਰ ਨਹੀਂ ਅਸੀਂ ਹੈਗੇ। ਇਹਨਾਂ ਨੇ ਸਾਨੂੰ ਅੱਜ ਲੋਕਾਂ ਸਾਹਮਣੇ ਗਿਰਾ ਦਿੱਤਾ।
ਪਰ ਮੈਂ ਜ਼ਰੂਰ ਚਾਹੁੰਦਾ ਕਿ ਦੇਖੋ, ਆਪਣੇ ਪਿੰਡ ਵਾਲੇ ਆਪਣੇ ਸਕੇ ਹੁੰਦੇ ਆ, ਸਕੇ ਭੈਣ ਭਰਾ ਹੁੰਦੇ ਆ।
ਹਾਂਜੀ,
ਕਹਿੰਦੇ ਆ ਨਾ ਕਿ ਰਿਸ਼ਤੇਦਾਰ ਦੂਰ ਆ, ਪਰ ਆਂਢੀ ਗੁਆਂਢੀ ਜਿਹੜੇ ਪਿੰਡ ਵਾਲੇ ਉਹ ਜ਼ਿਆਦਾ ਨੇੜੇ ਹੁੰਦੇ ਆ, ਤੇ ਸੱਚੇ ਰਿਸ਼ਤੇਦਾਰ ਉਹੀ ਹੁੰਦੇ ਆ। ਖੂਨ ਦੇ ਰਿਸ਼ਤੇ ਨਾ ਹੋਣ, ਜੂਹਾਂ ਦੇ ਰਿਸ਼ਤੇ ਹੁੰਦੇ ਆ। ਤਾਂ ਮੈਂ ਜਿੰਨੇ ਵੀ ਮੱਲਪੁਰ ਅੜਕਾਂ ਦੇ NRI ਵੀਰ ਆ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪਹਿਲ ਦੇ ਆਧਾਰ ਤੇ, ਕਿਉਂਕਿ ਦੇਖੋ ਅਸੀਂ ਬਾਹਰਲੇ ਲੋਕਾਂ ਨੂੰ ਅਪੀਲ ਕਰੀਏ ਉਹ ਗੱਲ ਨਹੀਂ ਫੱਬਦੀ, ਕਿਉਂਕਿ ਤੁਸੀਂ ਮੱਲਪੁਰ ਅੜਕਾਂ ਦੇ ਆ। ਮੱਲਪੁਰ ਅੜਕਾਂ ਦੇ ਜਿੰਨੇ NRI ਸੱਜਣ ਨੇ, ਜਿੰਨੇ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਅਸੀਂ ਮੱਲਪੁਰੀ ਸੁਰਜੀਤ ਮੱਲਪੁਰੀ ਉਹਨਾਂ ਦੇ ਜਿਹੜੇ ਮਦਦ ਕਰੀਏ, ਇਸ ਔਖੀ ਘੜੀ ਇਹਨਾਂ ਦੇ ਨਾਲ ਖੜੀਏ।
ਲੜਕੀ ਵਿਆਹੁਣ ਵਾਲੀ ਹੈ ਜੀ ਮੇਰੀ, ਲੜਕੀ ਮੇਰੇ ਬਰਾਬਰ ਦੀ, 11ਵੇਂ ਮਹੀਨੇ 'ਚ ਸਾਡਾ ਦੇਖ ਦਿਖਾਈ ਹੋਣਾ ਸੀਗਾ ਲੜਕੀ ਦਾ।
ਜੀ।
ਮੈਂ ਤਾਂ ਉਹ ਸੋਚਿਆ ਸੀ ਮਾੜਾ ਮੋਟਾ ਰੰਗ ਕਰਾ ਕੇ ਮੈਂ ਚਲੋ ਘਰ ਬਾਰ ਬਣਾ ਕੇ ਮੈਂ ਦੇਖ ਦਿਖਾਈ ਕਰਾ ਦੂੰਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੇ 'ਤੇ ਆਹ ਵਕਤ ਪੈ ਜਾਣਾ। ਮਨ ਟੁੱਟ ਗਿਆ ਭਾਜੀ, ਜ਼ਿਆਦਾ ਟੁੱਟ ਗਿਆ, ਦਿਲ ਟੁੱਟ ਗਿਆ।
ਨਹੀਂ, ਤੁਹਾਨੂੰ ਟੁੱਟਣ ਨਹੀਂ ਦਿੰਦੇ ਮੱਲਪੁਰ ਅੜਕਾਂ ਦੇ ਲੋਕ ਜਿਹੜੇ। ਮੈਂ ਇਹ ਬੇਨਤੀ ਕਿਉਂ ਕਰ ਰਿਹਾ, ਕਿਉਂਕਿ ਦੇਖੋ ਜੀ, ਜਦੋਂ ਵੀਡੀਓ ਚੱਲਣੀ ਆ, ਬਹੁਤ ਸਾਰੇ ਲੋਕਾਂ ਨੇ ਬਾਹਰੋਂ ਵੀ ਸੰਪਰਕ ਕਰਨਾ ਕਿ ਅਸੀਂ ਮੱਲਪੁਰ ਅੜਕਾ ਜਾ ਕੇ ਮਦਦ ਕਰੀਏ, ਫਿਰ ਉਹ ਗੱਲ ਨਹੀਂ ਫੱਬਦੀ। ਜਦ ਆਪਣੇ ਘਰ ਦੇ ਪੁੱਤ ਹੋਣ, ਆਪਣੇ ਘਰ 'ਚ ਕਮਾਊ ਪੁੱਤ ਹੋਣ, ਆਪਣੇ ਘਰ 'ਚ ਮਦਦ ਕਰਨ ਵਾਲੇ ਪੁੱਤ ਹੋਣ, ਅਸੀਂ ਬਾਹਰਲਿਆਂ ਦੀ ਮਿੰਨਤ ਕਰੀਏ, ਉਹ ਗੱਲ ਨਹੀਂ ਫੱਬਦੀ। ਇਹ ਦੁੱਖ ਦਿਖਾਉਣਾ ਬਹੁਤ ਜ਼ਰੂਰੀ ਹੈ, ਅਸਲੀਅਤ ਦਿਖਾਉਣੀ ਬਹੁਤ ਜ਼ਰੂਰੀ ਹੈ। ਪਰ ਮੱਲਪੁਰ ਅੜਕਾਂ ਦੇ ਨੌਜਵਾਨਾਂ ਨੂੰ, ਮੋਹਦਵਾਰਾਂ ਨੂੰ ਸਾਡੀ ਬੇਨਤੀ ਹੈ ਜਿਹੜੇ ਪ੍ਰਦੇਸਾਂ 'ਚ ਆ ਕਿ ਜ਼ਰੂਰ ਤੁਹਾਨੂੰ ਥੋੜ੍ਹੀ ਜਿਹੀ ਮਦਦ ਕਰਨੀ ਪੈਣੀ ਹੈ। ਤੁਸੀਂ ਥੋੜ੍ਹੀ ਜਿਹੀ ਮਦਦ ਕਰੋਗੇ, ਇਹਨਾਂ ਦੀ ਬਹੁਤੀ ਮਦਦ ਹੋ ਜਾਣੀ ਹੈ।
ਹਾਂਜੀ, ਔਰ ਸਾਡੇ ਸਰਪੰਚ ਸਾਹਿਬ ਸਰਦਾਰ ਦਿਲਾਵਰ ਸਿੰਘ ਜੀ, ਸਰਦਾਰਨੀ ਕਮਲਜੀਤ ਕੌਰ ਸਰਪੰਚ ਮੌਜੂਦਾ ਜਿਹੜੇ ਆ, ਉਹਨਾਂ ਨੇ, ਔਰ ਬਰਿੰਦਰ ਕੁਮਾਰ ਸਾਡੇ ਪੰਚ ਸਾਹਿਬ ਆ, ਔਰ ਪੰਚ ਸਾਹਿਬ ਸਾਡੇ ਸਾਬਕਾ ਠਾਕਰ ਸਿੰਘ ਜੀ, ਔਰ ਪਰਮਜੀਤ ਫੌਜੀ ਪੰਚ ਸਾਹਿਬ, ਔਰ ਜਿੰਨੇ ਵੀ ਪੰਚ ਸਾਡੇ ਪਿੰਡ ਦੇ ਆ, ਨਾਮ ਕੁਲਵਿੰਦਰ ਰਾਜ, ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਸਹਿਯੋਗ ਦਿੱਤਾ ਜੀ ਮੇਰਾ।
ਮੈਂ ਪਹਿਲਾਂ ਹੀ ਕਿਹਾ ਕਿ ਯਾਰ ਇਹ ਜਿਹੜੇ ਸੁਰਜੀਤ ਜੀ ਨਾ ਬਹੁਤ ਮਿਲਣਸਾਰ, ਹਲੀਮੀ ਭਰਪੂਰ, ਨਿਮਾਣੇ ਹੋ ਕੇ ਗੱਲ ਕਰਨ ਵਾਲੇ। ਤੁਸੀਂ ਦੇਖੋ ਹੁਣ ਵੀ ਤਕਲੀਫ 'ਚ ਨੇ। ਇਹਨਾਂ ਦੀ ਤਕਲੀਫ ਸਮਝੋ ਇੱਕ ਵਾਰੀ, ਇਸ ਜਗ੍ਹਾ ਤੇ ਖੜ੍ਹ ਕੇ, ਮਨ ਨੂੰ ਖੜ੍ਹਾ ਕਰਕੇ ਦੇਖੋ ਕਿੰਨੀ ਤਕਲੀਫ ਹੈ ਕਿ ਘਰ ਦੀ ਛੱਤ ਜਿਹੜੀ ਹੈ ਉਹ ਟੁੱਟਣ ਕਿਨਾਰੇ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖੋ ਕਿ ਜਿਹੜਾ ਵਿਹੜਾ ਆ ਉਹ ਧੱਸਿਆ ਹੋਇਆ, ਕੰਧਾਂ ਪਾਟੀਆਂ ਹੋਈਆਂ, ਬੱਚੇ ਜਿਹੜੇ ਧਾਰਮਿਕ ਸਥਾਨ ਤੇ ਉੱਥੇ ਆ, ਉਹਨਾਂ ਨਾਲ ਰਾਤ ਉੱਥੇ ਕੱਟਦੇ ਆ। ਫਿਰ ਵੀ ਧੰਨਵਾਦ, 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 ਜ਼ੁਬਾਨ ਤੋਂ ਸ਼ੁਕਰਾਨੇ ਵਜੋਂ ਨਾਮ ਨਿਕਲ ਰਿਹਾ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਹਾਡੇ ਪਿੰਡ ਦਾ ਹੀਰਾ ਆ।
ਸਿਆਸਤਦਾਨਾਂ ਨੇ ਮੁੱਲ ਨਹੀਂ ਪਾਇਆ, ਤੁਸੀਂ ਇਹਨੂੰ ਉੱਜੜਨ ਨਾ ਦਈਓ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਰਲ ਮਿਲ ਕੇ ਸਾਥ ਦਈਓ। ਅਸੀਂ ਵੀ ਤੁਹਾਡਾ ਸਾਥ ਪੂਰਾ ਦੇਵਾਂਗੇ, ਪਰ ਪਹਿਲ ਤੁਹਾਡੀ ਹੈ, ਕਿਉਂਕਿ ਤੁਸੀਂ ਆਪਣੇ ਪਿੰਡ ਨੂੰ ਆਪ ਸਾਂਭਣਾ, ਆਪਣੇ ਪਿੰਡ ਦੇ ਬਸ਼ਿੰਦਿਆਂ ਨੂੰ ਆਪ ਸਾਂਭਣਾ। ਹੁਣ ਮੈਂ ਗੱਲ ਭੈਣ ਹੁਣਾਂ ਨਾਲ ਕਰਾਂਗੇ, ਇਹਨਾਂ ਦੇ ਮਿਸਿਸ ਆ। ਤਕਲੀਫ ਅੱਖ 'ਚ ਹੈ, ਪਰ ਅੱਖ 'ਚ ਨਾਲ ਦੀ ਨਾਲ ਇੱਕ ਆਸ ਵੀ ਆ ਕਿ ਮੇਰੇ ਆਪਣੇ, ਮੇਰੇ ਪਿੰਡ ਦੇ ਮੇਰੇ ਨਾਲ ਖੜਨਗੇ। ਇਸ ਪਿੰਡ ਦੀ ਨੂੰਹ ਹੈ ਔਰ ਤੁਹਾਡੀ ਕਿਸੇ ਦੀ ਵੱਡੀ ਭਾਬੀ ਹੈ, ਕਿਸੇ ਦੀ ਮਾਂ ਸਮਾਨ ਹੈ, ਪਰ ਇੱਕ ਆਸ ਹੈ ਇਹਨਾਂ ਨੂੰ ਕਿ ਮੇਰੇ ਪਿੰਡ ਦੇ ਮੇਰੇ ਨਾਲ ਖੜਨਗੇ।
ਬਾਬਾ ਜੀ, ਸੌਰੀ, ਮੇਰੀ ਇੱਕ ਮਿੰਟ। ਬਾਬਾ ਜੀ ਸਾਡੇ ਚਾਚਾ ਜੀ ਆ, ਇਹਨਾਂ ਨੇ ਸਾਨੂੰ ਉਸੇ ਵੇਲੇ ਚਾਬੀਆਂ ਖੋਲ੍ਹ ਦਿੱਤੀਆਂ ਦਰਬਾਰ ਦੀਆਂ, ਜਿਹਨਾਂ ਸਾਡੀ ਬਹੁਤ ਮਦਦ ਕੀਤੀ ਹੈ। ਔਰ ਗੁਆਂਢ ਮੱਥਾ ਮੇਰੇ ਗੁਰਮੇਲ ਜੀ ਆ, ਜਿੰਨੇ ਵੀ ਜਾਣੀ ਨਾਂ ਲੈਣ ਲੱਗੇ ਜ਼ਿਆਦਾ ਹੋ ਜਾਂਦੇ, ਮੈਂ ਇਸ ਕਰਕੇ ਬੇਨਤੀ ਬਾਬਾ ਜੀ ਸਾਡਾ ਸਹਿਯੋਗ ਬਹੁਤ ਹੈ।
ਜੀ ਜੀ ਮੈਂ ਪਹਿਲੇ ਹੀ ਕਹਿ ਦਿੱਤਾ ਕਿ ਤੁਹਾਡੀ ਜਿਹੜੀ ਨੇਚਰ ਹੈ ਨਾ, ਹਰ ਇੱਕ ਨੂੰ ਖੁਸ਼ ਕਰਨ ਵਾਲੀ ਹੈ, ਪਰ ਆਪਾਂ ਇਹਨਾਂ ਨੂੰ ਦਿਲ ਅਸਲੀ ਖੁਸ਼ੀ ਦੇਣੀ ਹੈ ਇਹਨਾਂ ਦੀ ਮਦਦ ਕਰਕੇ। ਜੀ ਭੈਣ ਜੀ,
ਹਾਂਜੀ, ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਬਸ ਜਿੱਦਾਂ ਅਸੀਂ ਇੰਨੇ ਤਕਲੀਫ ਦੇ ਵਿੱਚ ਕੱਲ੍ਹ ਸੀ ਨਾ, ਜਦੋਂ ਭਾਰੀ ਮੀਂਹ ਆਇਆ ਨਾ 4 ਵਜੇ, ਮੇਰੇ ਬੱਚੇ ਤਾਂ ਅਸੀਂ ਪਾਣੀ ਜਾਣੀ ਕਿ ਵਾਈਪਰਾਂ ਨਾਲ ਅੰਦਰੋਂ ਕੱਢ ਰਹੇ ਸੀਗੇ। ਜਾਣੀ ਕਿ ਆਹ ਦਰਵਾਜ਼ਾ ਵੀ ਨਹੀਂ ਖੁੱਲ੍ਹ ਰਿਹਾ ਸੀ, ਉੱਧਰੋਂ ਵੀ ਨਹੀਂ ਖੁੱਲ੍ਹ ਰਿਹਾ ਸੀਗਾ। ਉੱਧਰੋਂ ਮੇਰੇ ਹਸਬੈਂਡ ਉੱਧਰ ਪਾਣੀ ਦੇ ਇੱਦਾਂ ਕਦੀ ਬਾਲਟੀ ਇੱਦਾਂ ਕਰਨ, ਕਦੀ ਇੱਦਾਂ ਕਰਨ। ਤਾਂ ਇਹਨਾਂ ਨੂੰ ਮੈਂ ਕਹਿੰਦੀ, ਮੈਂ ਕਿਹਾ ਤੁਸੀਂ ਥੱਲੇ ਆ ਜਾਣਾ, ਨਾ ਕਰੋ ਇਹ ਕੰਮ। ਉੱਧਰੋਂ ਮੇਰੇ ਬੱਚੇ ਦੋਏ ਲੱਗੇ ਉਹ ਟਾਈਮ ਸਾਨੂੰ ਭੁੱਲਣਾ ਨਹੀਂ ਹੈਗਾ ਜੋ ਸਾਡੇ 'ਤੇ ਬੀਤੀ ਆ ਕੱਲ੍ਹ ਸਵੇਰ ਦੀ। ਬਾਅਦ 'ਚ ਅਸੀਂ ਬੱਚਿਆਂ ਨੂੰ ਉਠਾ ਲਿਆ ਜਦ ਨਾ ਸਾਡੀ ਇੱਟਾਂ ਵੀ ਡਿੱਗਣ ਲੱਗ ਗਈਆਂ। ਮੈਂ ਕਿਹਾ ਬੱਚੇ ਉੱਠ ਜਾਓ, ਮੈਂ ਕਿਹਾ ਆਪਾਂ ਥੱਲੇ ਆ ਜਾਣਾ। ਇਹਨਾਂ ਨੂੰ ਉਠਾ ਲਿਆ ਦੋਨਾਂ ਨੂੰ ਮੈਂ, ਫਿਰ ਅਸੀਂ ਬੱਲੀਆਂ ਲੈਣ ਦੋਏ ਹਸਬੈਂਡ ਵਾਈਫ ਦੋਏ ਨੱਠ ਗਏ। ਜਦੋਂ ਅਸੀਂ ਆਏ ਤਾਂ ਸਾਡੇ ਜਾਣੀ ਕਿ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਸਾਡੇ ਨਾਲ ਬੱਚੇ ਆਏ, ਸਾਡੇ ਪਿੰਡ ਦੇ ਮੁੰਡੇ ਕਿੰਨੇ ਸਾਰੇ ਸਾਡੇ ਨਾਲ ਇਕੱਠੇ ਹੋ ਕੇ ਆ ਗਏ।
ਰਾਜਾ ਹਰਜੀਤ ਸਿੰਘ ਦੇ
ਤਾਂ ਉਹਨੇ ਸਾਡੇ ਨਿਆਣੇ ਬੱਚੇ ਸਾਡੇ ਵੀ ਘਰ ਦੇ ਸਾਡੇ ਫਿਰ ਸਾਨੂੰ ਬੋਲਣ ਲੱਗ ਗਏ, ਤੁਸੀਂ ਕਹਿੰਦੇ ਸਾਨੂੰ ਕਿਉਂ ਨਹੀਂ ਦੱਸਿਆ? ਅਸੀਂ ਕਿਹਾ ਵੀ ਤੁਸੀਂ ਸੁੱਤੇ ਪਏ ਸੀ, ਅਸੀਂ ਤਾਂ ਨਹੀਂ ਉਠਾ ਲਿਆ। ਅਸੀਂ ਚੱਲ ਹਾਂਜੀ, ਅਸੀਂ ਬੱਲੀਆਂ ਲੈਣ ਚੱਲੇ ਗਏ।
ਉਸ ਟਾਈਮ ਸੁੱਝਦਾ ਨਹੀਂ ਕੁਛ।
ਸਾਡੇ ਨਾਲ ਮੁੰਡੇ 6-7 ਮੁੰਡੇ ਇਕੱਠੇ ਹੋ ਕੇ ਆ ਗਏ, ਸਾਡੇ ਮੁੰਡੇ ਵੀ ਇਹ ਆ ਗਏ। ਇਹਨੇ ਸਾਰਾ ਸਮਾਨ ਜਾਣੀ ਕਿ ਜੀ ਸਾਨੂੰ ਨਹੀਂ ਪਤਾ ਲੱਗਾ ਕਿਹੜੇ ਵੇਲੇ ਵਿਚਾਰੇ ਨੇ ਕੱਢ ਕੇ ਸਾਰਾ ਸਮਾਨ ਸਾਡਾ ਉੱਥੇ ਜਗ੍ਹਾ 'ਤੇ ਰੱਖ ਦਿੱਤਾ। ਤਾਂ ਅਸੀਂ ਤਾਂ ਬਹੁਤ ਟੈਨਸ਼ਨ 'ਚ ਉਸ ਟਾਈਮ ਸੀਗੇ। ਹਾਂਜੀ।
ਟੈਨਸ਼ਨ ਹੱਲੇ ਵੀ ਮੁੱਕੀ ਨਹੀਂ, ਸ਼ੁਰੂ ਹੋਈ ਹੈ ਔਰ ਮਸਲਾ ਬਹੁਤ ਗੰਭੀਰ ਬਣ ਗਿਆ। ਦੇਖਣ ਨੂੰ ਸ਼ਾਇਦ ਲੱਗੇ ਕਿ ਆਮ ਮਸਲਾ, ਪਰ ਇਹ ਮਸਲਾ ਗੰਭੀਰ ਹੈ। ਬੇਨਤੀ ਹੈ ਔਰ ਬਾਰ-ਬਾਰ ਬੇਨਤੀ ਹੈ, ਤੁਸੀਂ ਇੱਕ ਮਾਂ ਦਾ ਦਰਦ ਸਮਝੋ ਕਿ ਬੱਚੇ ਜਿਹੜੇ ਆ ਉਹ ਛੱਤ ਥੱਲੇ ਲੰਮੇ ਪਏ ਆ ਔਰ ਛੱਤ ਡਿੱਗ ਨਾ ਜਾਵੇ, ਇਹ ਡਰ ਸਤਾ ਰਿਹਾ। ਹਸਬੈਂਡ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਕਿ ਮੈਂ ਕਿਸੇ ਤਰੀਕੇ ਕੰਮ ਨੂੰ ਜਿਹੜਾ ਰੋਕ, ਮਤਲਬ ਕੋਈ ਬੰਨ ਲਾ ਦੇਵਾਂ, ਤਰੇੜਾਂ ਨਾ ਆਉਣ, ਪਰ ਸੁਣੀ ਨਹੀਂ ਹੋਈ। ਔਰ ਇਹਨਾਂ ਦੀ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਕਿ ਹਲੇ 3 ਦਿਨ ਪਹਿਲਾਂ ਅਸੀਂ ਵੀਡੀਓ ਕਰਕੇ ਗਏ ਹਾਂ ਰਾਜਾ ਸਾਹਿਬ ਮਜਾਰੇ ਦੀ ਜਿਹੜੀਆਂ ਗੱਡੀਆਂ ਦੀ ਸੇਵਾ, ਉੱਥੇ ਪੂਰੀ ਦ੍ਰਿੜਤਾ ਨਾਲ ਸੇਵਾ ਨਿਭਾਈ ਹੈ, ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਈ ਹੈ। ਚਲੋ ਇਹ 'ਚ ਆਪਾਂ ਤਾਂ ਫਿਰ ਵੀ ਇਨਸਾਨ ਆ, ਪੋਜ਼ੀਟਿਵ ਸੋਚਣਾ ਕਿ ਮਹਾਰਾਜ ਨੇ ਭਲਾ ਕੀਤਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਉਹਦੀ ਭਰਪਾਈ
ਪਹਿਲਾਂ ਗੁੱਗਾ ਜ਼ਾਹਰ ਪੀਰ ਜੀ, ਗੁੱਗਾ ਜ਼ਾਹਰ ਪੀਰ ਜੀ ਦਾ ਸਾਡੇ ਮੇਲਾ ਸੀਗਾ।
ਮੈਂ ਤੁਹਾਨੂੰ ਦਿਖਾਈਏ।
ਹਾਂਜੀ, ਪਹਿਲਾਂ ਉੱਥੇ ਵੀ ਲਾਏ।
ਦੇਖੋ ਇਹ ਬੰਦਾ ਫਾਈਨੈਂਸ਼ੀਅਲੀ, ਆਓ ਇੱਧਰ ਆਓ, ਇਹ ਬੰਦਾ ਫਾਈਨੈਂਸ਼ੀਅਲੀ ਗਰੀਬ ਹੋ ਸਕਦਾ, ਲੇਕਿਨ ਆ ਤੁਸੀਂ ਦਿਲ ਕਿੱਡਾ ਵੱਡਾ ਦੇਖੋ ਕਿ ਘਰ 'ਚ ਜਗ੍ਹਾ ਵੀ ਬਣਾਈ ਹੋਈ ਹੈ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਉਹ ਵੀ ਦਿਖਾਣਾ ਜਿੱਥੇ ਇਸ ਸਮੇਂ ਰਹਿ ਰਹੇ ਆ। ਤਾਂ ਇਸ ਨੂੰ ਅਸੀਂ ਛੋਟਾ ਮਸਲਾ ਨਾ ਸਮਝੀਏ। ਬੰਦੇ ਘਰ ਛੱਡ ਕੇ ਪਰਦੇਸਾਂ 'ਚ ਜਾਂਦੇ, ਸੱਤ ਸਮੁੰਦਰੋਂ ਪਾਰ ਜਾਂਦੇ ਆ ਕਿ ਆਪਣਾ ਘਰ ਬਣਾ ਸਕੀਏ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਅੱਛਾ ਜੀਵਨ ਦੇ ਸਕੀਏ। ਲੇਕਿਨ ਜਦ ਕਿਸੇ ਨਾਲ ਮੈਂ ਇਹ ਉਹ ਗੱਲ ਜਿਹੜੀ ਇਹਨਾਂ ਤੁਸੀਂ ਸੁਣੀ ਆ ਕਿ ਇਹਨਾਂ ਨੇ ਹਰ ਇੱਕ ਪਾਰਟੀ ਨੂੰ ਆਪਣੇ ਵੱਲੋਂ ਤਨਦੇਹੀ ਨਾਲ ਸਾਥ ਦਿੱਤਾ, ਇਸ ਆਸ ਤੇ ਕਿ ਸ਼ਾਇਦ ਰੋਜ਼ਗਾਰ ਮਿਲੂਗਾ, ਮੈਨੂੰ ਰੋਜ਼ਗਾਰ ਮਿਲੂਗਾ, ਮੇਰੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ। ਰੋਜ਼ਗਾਰ ਨਹੀਂ ਮਿਲਿਆ। ਉਹੀ ਬੰਦਾ ਉਹ ਕਹਿੰਦਾ ਨਾ ਕਿ ਗਰੀਬ ਬੰਦਾ ਖਾਊਗਾ ਕੀ ਤੇ ਪਕਾਊਗਾ ਕੀ, ਆਹ ਹਾਲਾਤ ਬਣ ਗਏ ਔਰ ਕੋਈ ਦੇਖਣ ਵਾਲਾ ਵੀ ਨਹੀਂ ਆਇਆ। ਪਿੰਡ ਵਾਲੇ ਜ਼ਰੂਰ ਆਏ ਨੇ, ਹੌਸਲਾ ਦਿੱਤਾ, ਸਾਥ ਦੇਣ ਦਾ ਦਾਅਵਾ ਵੀ ਕੀਤਾ, ਵਾਅਦਾ ਵੀ ਕੀਤਾ, ਲੇਕਿਨ ਇਹ ਸੱਚੀਓ ਤੁਹਾਡੇ ਆਸ ਦੀ ਉਮੀਦ 'ਚ ਬੈਠੇ ਆ। ਆ ਇਸ ਤਰੀਕੇ ਇੱਥੇ ਬੱਚੇ ਪੈਂਦੇ ਆ ਤਾਂ ਅਸੀਂ ਮਹਿਸੂਸ ਕਰ ਸਕਦੇ ਹਾਂ। ਆ ਇੱਥੇ ਵਿੱਚ ਹੀ ਇਹਨਾਂ ਨੇ ਆਪਣਾ ਗੈਸ ਚੁੱਲ੍ਹਾ ਰੱਖਿਆ ਹੋਇਆ ਆ, ਘਰ ਦਾ ਸਾਰਾ ਸਮਾਨ ਜਿਹੜਾ ਆ ਇਹਨਾਂ ਨੇ ਇੱਥੇ ਲਿਆ ਕੇ ਰੱਖਿਆ ਔਰ ਹੁਣ ਇਹ ਉਡੀਕ 'ਚ ਆ ਕਿ ਕਿਹੜੀ ਘੜੀ ਮਦਦ ਹੋਵੇ ਤੇ ਉਸ ਤੋਂ ਬਾਅਦ ਆਪਣੇ ਘਰ 'ਚ ਵਾਪਸ ਜਾਣ। ਔਰ ਮਦਦ ਸਾਨੂੰ ਰਲ ਮਿਲ ਕੇ ਹੀ ਕਰਨੀ ਪੈਣੀ ਹੈ। ਮੱਲਪੁਰ ਅੜਕਾਂ ਦੇ ਜਿੰਨੇ ਸਾਡੇ ਪਿਆਰੇ ਸਤਿਕਾਰਯੋਗ ਵੱਡੇ ਭਰਾ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਅਸੀਂ ਸੁਰਜੀਤ ਮੱਲਪੁਰੀ, ਨਾਮ ਦੇ ਨਾਲ ਹੀ ਮੱਲਪੁਰੀ ਹੈ, ਅਸੀਂ ਜ਼ਰੂਰ ਇਹਨਾਂ ਦੀ ਮਦਦ ਕਰੀਏ। ਔਰ ਬਾਹਰੋਂ ਵੀ ਜਿਹੜੇ ਸਾਡੇ ਨਾਲ ਹੋਰ ਭਰਾ ਜੁੜੇ ਆ, ਅਸੀਂ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ, ਲੇਕਿਨ ਅਸੀਂ ਚਾਹੁੰਦੇ ਕਿ ਪਹਿਲ ਪਹਿਲਾਂ ਪਿੰਡ ਦੀ, ਪਿੰਡ ਤੁਹਾਡੀ ਮਦਦ ਕਰੇ, ਉਸ ਤੋਂ ਬਾਅਦ ਜਿਹੜਾ ਯੋਗਦਾਨ ਹੋਊਗਾ ਅਸੀਂ ਨਾਲ ਜ਼ਰੂਰ ਪਾਵਾਂਗੇ।
ਧੰਨਵਾਦ ਜੀ, ਬਹੁਤ ਬਹੁਤ ਮੈਂ ਤੁਹਾਡਾ ਧੰਨਵਾਦ ਹੈ।
ਮੈਂ ਚਾਹੁੰਦਾ ਤੁਸੀਂ ਵੀ ਇੱਕ ਵਾਰੀ ਅਪੀਲ ਕਰ ਦਿਓ ਆਪਣੇ ਪਿੰਡ ਦੇ।
ਹਾਂਜੀ, ਮੈਂ ਸਾਰੇ ਹੀ ਆਪਣੇ ਸਮੂਹ ਪੰਚਾਇਤ ਨੂੰ ਔਰ ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ, ਪਿੰਡ ਸਾਰੇ ਜਿੰਨੇ ਮੇਰੇ NRI ਵੀਰ ਬਾਹਰ ਬੈਠੇ ਆ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਮੇਰੇ NRI ਵੀਰ ਬੈਠੇ ਆ, ਸਮੂਹ ਪੰਚਾਇਤਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਵੀ ਤਿਲ ਫੁੱਲ ਮੇਰੀ ਝੋਲੀ 'ਚ ਪਾ ਸਕਦੇ ਆ, ਇਹ ਤੁਹਾਡੇ ਤਿਲ ਫੁੱਲ ਦੇ ਨਾਲ ਮੇਰਾ ਘਰ ਗਰੀਬ ਦਾ ਬਣ ਜਾਊਗਾ।
ਦੇਖੋ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇਹਨਾਂ ਨੂੰ ਕੋਈ ਹੋਰ ਰਾਹ ਵੀ ਨਜ਼ਰ ਨਹੀਂ ਨਾ ਆਉਂਦਾ, ਨਾ ਕਿਤੇ ਉਹ ਲੋਨ ਮਿਲਣਾ, ਨਾ ਕਿਸੇ ਸਰਕਾਰ ਨੇ ਮਦਦ ਕਰਨੀ, ਨਾ ਕਿਸੇ ਨੇ ਇਹਨਾਂ ਨੂੰ ਕੰਮ ਦੇਣਾ ਕਿ ਆ ਕੇ ਭਾਈ ਇਹ ਕੰਮ ਕਰ ਲਾ, ਲੋਨ ਚੱਕ ਲਾ, ਹੌਲੀ ਹੌਲੀ ਤਨਖਾਹ ਦੇ ਰੂਪ 'ਚ ਤਾਰ ਦੇ।
ਔਰ ਮੇਰੀ ਲੜਕੀ ਆ ਜਿਹੜੀ। ਹਾਂਜੀ।
ਕਿਸੇ ਨੇ ਮਦਦ ਨਹੀਂ ਕਰਨੀ। ਅਸੀਂ ਇਹ ਅਪੀਲ ਹੱਥ ਆ ਮੈਂ ਬੋਲਦਾ ਪਿਆ, ਰੌਂਗਟੇ ਖੜੇ ਹੁੰਦੇ ਆ ਸੋਚ ਕੇ ਕਿ ਐਦਾਂ ਫਸਿਆ ਬੰਦਾ ਕਰੂ ਤਾਂ ਕਰੂ ਕੀ। ਪਿੱਛੇ ਮਿਸਿਸ ਨੇ, ਉਹਨਾਂ ਨੂੰ ਕੀ ਕਿਹੜੇ ਸ਼ਬਦ ਬੋਲਣ ਕਿ ਮੈਂ ਛੇਤੀ ਤੁਹਾਨੂੰ ਘਰ ਲੈ ਜਾਊਂਗਾ। ਆਹ ਬੇਟਾ ਆ ਜੀ, ਹਲੇ ਮੁੱਛ ਫੁੱਟ ਗੱਭਰੂ ਆ, ਉਹਨੂੰ ਨਹੀਂ ਪਤਾ ਉਹਨੇ ਕੀ ਕਰਨਾ, ਨਾ ਸਰਕਾਰਾਂ ਕੋਈ ਆਸਰਾ ਦਿੰਦੀਆਂ। ਉਹ ਬੇਟੀ ਹੈ ਜੀ, ਇਸ ਪਿੰਡ ਦੀ ਧੀ, ਇਸ ਪਿੰਡ ਦੀ ਬੱਚੀ, ਇਸ ਪਿੰਡ ਦੇ ਬੱਚੇ ਆ।
ਇੱਕ ਤੁਸੀਂ ਬੰਦੇ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਤਰਾਸਦੀ ਨੂੰ ਸਮਝੋ। ਕਰੇ ਤਾਂ ਕਰੇ ਕੀ? ਨਾ ਲੋਨ ਮਿਲਣਾ, ਨਾ ਨੌਕਰੀ ਮਿਲਣੀ, ਨਾ ਕਿਤੇ ਸਹਾਰਾ ਮਿਲਣਾ। ਉਮੀਦ ਸਿਰਫ ਆਪਣੇ ਪਿੰਡ ਦੇ ਜਿਹੜੇ ਸੱਜਣ ਨੇ, ਮੋਹਤਬਰ ਨੇ, ਉਹਨਾਂ ਤੋਂ ਆ। ਮੈਂ ਫਿਰ ਤੋਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਇਹਨਾਂ ਦੀ ਮਦਦ ਕਰਨੀ ਹੈ ਔਰ ਜੋ ਯੋਗਦਾਨ ਤੁਹਾਨੂੰ ਸਾਡੇ ਤੋਂ ਚਾਹੀਦਾ ਹੋਊਗਾ, ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਨਿੱਠ ਕੇ ਨਿਭਾਵਾਂਗੇ ਔਰ ਬਿਲਕੁਲ ਪੂਰਾ ਸਾਥ ਦੇਵਾਂਗੇ। ਮੱਲਪੁਰੀ ਸਾਹਿਬ, ਮੈਨੂੰ ਲੱਗਦਾ ਜਿਹੜੀ ਆਪਾਂ ਬੇਨਤੀ ਕਰਨੀ ਸੀ ਉਹ ਕਰ ਦਿੱਤੀ ਹੈ ਤੇ ਤੁਸੀਂ ਜਾਂਦੇ ਜਾਂਦੇ ਦੋ ਸ਼ਬਦ।
ਮੈਂ ਜੀ ਦੋ ਸ਼ਬਦ ਇਹੀ ਕਹਿਣੇ ਚਾਹੁੰਦਾ ਵੀ ਮੈਂ ਸਾਰੇ ਹੀ ਫਿਰ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਧੰਨਵਾਦੀ, ਜਿਨ੍ਹਾਂ ਨੇ ਮੇਰੇ ਔਖੇ ਟਾਈਮ 'ਤੇ ਮੇਰੇ ਘਰ ਆ ਕੇ ਮੈਨੂੰ ਹੌਸਲਾ ਦਿੱਤਾ। ਔਰ ਮੈਨੂੰ ਇਹ ਵੀ ਮਾਣ ਆ ਕਿ ਮੇਰੇ ਨਗਰ ਜਿਹੜਾ ਮੇਰੀ ਜ਼ਰੂਰ ਮਦਦ ਕਰੇਗਾ, ਮੇਰਾ ਘਰ ਗਰੀਬ ਦਾ ਜ਼ਰੂਰ ਬਣਾਇਆ ਜਾਊਗਾ। ਔਰ ਮੈਂ ਇਹੀ ਕਹਿੰਦਾ, ਤੁਹਾਡਾ PB32 ਦਾ ਸਾਰੇ ਚੈਨਲਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਾਕੀ ਆਪਣੇ ਨਿਮਾਣੇ ਛੋਟੇ ਵੀਰ ਦਾ ਮਾਣ ਜ਼ਰੂਰ ਬਖਸ਼ਣਾ ਜੀ।
ਜੀ, ਅਸੀਂ ਤੁਹਾਡੇ ਨਾਲ ਆ। ਅੱਜ ਚੱਲੇ ਆ, ਪਰ ਜਿੱਦੇ ਤੁਹਾਨੂੰ ਤੁਸੀਂ ਆਵਾਜ਼ ਮਾਰੋਗੇ ਉੱਦੇ ਅਸੀਂ ਵਾਪਸ ਆਵਾਂਗੇ ਔਰ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਜਾਵਾਂਗੇ ਜ਼ਰੂਰ। ਬਾਕੀ ਜਿਹੜੇ NRI ਵੀਰਾਂ ਨੂੰ ਬੇਨਤੀ ਕਰ ਦਿੱਤੀ। ਮੈਨੂੰ ਉਮੀਦ ਹੈ, ਮੇਰਾ ਦਿਲ ਕਹਿੰਦਾ ਕਿ ਵੀਡੀਓ ਦੇਖਣ ਤੋਂ ਤੁਰੰਤ ਬਾਅਦ ਹੀ ਬਹੁਤ ਅੱਛੀਆਂ ਅੱਛੀਆਂ ਸਾਨੂੰ ਜਿਹੜੀ ਸਹਾਇਤਾ ਆਏਗੀ ਔਰ ਉਸ ਤੋਂ ਬਾਅਦ ਬਹੁਤ ਜਲਦੀ ਤੁਸੀਂ ਆਪਣੇ ਘਰ 'ਚ ਜਾਓਗੇ, ਇਹ ਮੇਰਾ ਦਿਲ ਕਹਿੰਦਾ। ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।